ਹੈਲੋ ਦੋਸਤੋ, ਘਰ ਵਿੱਚ ਸੁੱਖ ਸ਼ਾਂਤੀ ਨਾ ਮਿਲਦੀ ਹੋਵੇ, ਹਮੇਸ਼ਾ ਟੈਨਸ਼ਨ ਰਹਿੰਦੀ ਹੈ ਤਾਂ ਅੱਜ ਹੀ ਕਰੋ ਇਹ ਉਪਾਅ। ਬਹੁਤ ਸੌਖੇ ਜਿਹੇ ਉਪਾਅ ਨੇ। ਘਰ ਵਿੱਚ ਹਮੇਸ਼ਾ ਝਗੜਾ ਰਹਿ ਹੁੰਦਾ ਰਹਿਣਾ ਚੰਗਾ ਨਹੀਂ ਹੁੰਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਜਿਸ ਘਰ ਵਿੱਚ ਤਣਾਅ ਦਾ ਮਾਹੌਲ ਰਹਿੰਦਾ ਹੈ, ਉੱਥੇ ਮਾਂ ਲਕਸ਼ਮੀ ਕਦੇ ਵੀ ਸਥਿਰ ਨਹੀਂ ਰਹਿੰਦੀ। ਅਜਿਹੀ ਸਥਿਤੀ ਵਿੱਚ ਘਰ ਦੇ ਮੈਂਬਰਾਂ ਦੇ ਇਸ ਦਾ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਲੜਾਈ ਦਾ ਕਾਰਨ ਤੁਹਾਡੇ ਘਰ ਦੇ ਵਾਸਤੂ ਨੁਕਸ ਵੀ ਹੋ ਸਕਦਾ ਹੈ। ਇਸ ਵਾਸਤੂ ਨੁਕਸ ਨੂੰ ਦੂਰ ਕਰਨ ਲਈ ਤੁਹਾਡੇ ਕੁਝ ਵਾਸਤੂ ਟਿਪਸ ਦੀ ਪਾਲਣਾ ਕਰ ਸਕਦੇ ਹੋ, ਤਾਂ ਆਓ ਜਾਣਦੇ ਹਾਂ ਉਹਨਾਂ ਬਾਰੇ। ਦੇਵੀ ਦੇਵਤਿਆਂ ਦੀ ਮੂਰਤੀ ਮੂਰਤੀ ਨੂੰ ਆਹਮੋ ਸਾਹਮਣੇ ਨਾ ਰੱਖੋ। ਵਾਸਤੂ ਸ਼ਾਸਤਰ ਅਨੁਸਾਰ ਦੇਵਤਿਆਂ ਦੀ ਮੂਰਤੀ ਨੂੰ ਕਦੇ ਵੀ ਆਹਮੋ ਸਾਹਮਣੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਪਰਿਵਾਰ ਦੇ ਮੈਂਬਰਾਂ ਵਿੱਚ ਬੇਚੈਨੀ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਦੇਵਤਿਆਂ ਦੀ ਇੱਕ ਤੋਂ ਵੱਧ ਤਸਵੀਰ ਨਾ ਲਗਾਓ, ਇਹ ਤੁਹਾਡੇ ਪਰਿਵਾਰ ਵਿੱਚ ਝਗੜੇ ਦਾ ਕਾਰਨ ਵੀ ਬਣ ਸਕਦੇ ਹਨ। ਘਰ ਵਿੱਚ ਜਗਾਓ ਪੰਚਮੁਖੀ ਦੀਵਾ। ਮੰਗਲਵਾਰ ਨੂੰ ਹਨੂੰਮਾਨ ਜੀ ਦੇ ਸਾਹਮਣੇ ਪੰਚਮੁਖੀ ਦੀਵਾ ਜਗਾਉਣ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਇਸ ਤੋਂ ਇਲਾਵਾ ਤੁਸੀਂ ਘਰ ਵਿੱਚ ਅਸ਼ਟਗੰਧਾ ਸਾੜ ਸਕਦੇ ਹੋ। ਇਸ ਦੀ ਖੁਸ਼ਬੂ ਹਰ ਪਾਸੇ ਫੈਲਾਉਣ ਨਾਲ ਸੁੱਖ ਸ਼ਾਂਤੀ ਘਰ ਵਿੱਚ ਆਉਂਦੀ ਹੈ। ਠੀਕ ਹੈ, ਇਹ ਤਾਂ ਬਹੁਤ ਈਜ਼ੀ ਜੇ ਹੈਗੇ ਆ। ਅੱਗੇ ਹੈਗਾ, ਜੁੱਤੀਆਂ ਅਤੇ ਚੱਪਲਾਂ ਨੂੰ ਸਹੀ ਦਿਸ਼ਾ ਵਿੱਚ ਰੱਖੋ। ਵਾਸਤੂ ਸ਼ਾਸਤਰ ਅਨੁਸਾਰ ਜੁੱਤੀਆਂ ਅਤੇ ਚੱਪਲਾਂ ਨੂੰ ਘਰ ਵਿੱਚ ਕਦੇ ਵੀ ਇੱਧਰ ਉੱਧਰ ਨਾ ਨਹੀਂ ਸੁੱਟਣਾ ਚਾਹੀਦਾ ਹੈ। ਇਸ ਕਾਰਨ ਤੁਹਾਡੇ ਘਰ ਵਿੱਚ ਕਲੇਸ਼ ਹੋ ਸਕਦਾ ਹੈ, ਪੈਸੇ ਦੀ ਵੀ ਬਰਬਾਦੀ ਬਰਬਾਦੀ ਹੁੰਦੀ ਹੈ। ਖਰਾਬ ਬਿਜਲੀ ਉਪਕਰਨਾਂ ਨੂੰ ਬਦਲੋ। ਘਰ ਵਿੱਚ ਲਗਾਏ ਗਏ ਫਿਊਜ਼ ਬਲਬ ਵੀ ਬਹੁਤ ਹੀ ਅਸ਼ੁਭ ਮੰਨੇ ਜਾਂਦੇ ਹਨ। ਇਸ ਤੋਂ ਇਲਾਵਾ ਘਰ ਦੇ ਕੋਨਿਆਂ ਵਿੱਚ ਹਨੇਰਾ ਹੋਣਾ ਵੀ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਖਰਾਬ ਬਿਜਲਈ ਉਪਕਰਨਾਂ ਲਗਾਉਣ ਨਾਲ ਤੁਹਾਡੇ ਘਰ ਵਿੱਚ ਕਲੇਸ਼ ਦੀ ਸਥਿਤੀ ਬਣੀ ਰਹਿ ਸਕਦੀ ਹੈ। ਕੇਸਰ ਦਾ ਕਰੋ ਇਹ ਉਪਾਅ। ਜੇਕਰ ਤੁਹਾਡੇ ਘਰ ਵਿੱਚ ਜ਼ਿਆਦਾ ਝਗੜੇ ਹੋ ਰਹੇ ਹਨ ਤਾਂ ਤੁਸੀਂ ਕੇਸਰ ਦਾ ਉਪਾਅ ਕਰ ਸਕਦੇ ਹੋ। ਇਹ ਕੇਸਰ ਵੀ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ। ਪੂਜਾ ਕਰਨ ਤੋਂ ਬਾਅਦ ਕੇਸਰ ਦਾ ਤਿਲਕ ਲਗਾਓ। ਇਸ ਤੋਂ ਇਲਾਵਾ ਤੁਸੀਂ ਪਾਣੀ ਵਿੱਚ ਕੇਸਰ ਪਾ ਕੇ ਵੀ ਇਸ਼ਨਾਨ ਕਰ ਸਕਦੇ ਹੋ। ਇਹ ਬਹੁਤ ਹੀ ਈਜ਼ੀ ਹੈ ਟਿਪਸ, ਤੇ ਕਰਕੇ ਤੁਸੀਂ ਜ਼ਰੂਰ ਕਮੈਂਟਾਂ ਵਿੱਚ ਦੱਸਣਾ ਹੈ ਕਿ ਤੁਹਾਨੂੰ ਇਹਦਾ ਅਸਰ ਫਾਇਦਾ ਮਿਲਦਾ ਹੈ ਕਿ ਨਹੀਂ, ਤੇ ਜ਼ਰੂਰ ਇੱਕ ਵਾਰੀ ਟਰਾਈ ਕਰਿਆ ਜੇ, ਤੁਹਾਨੂੰ ਜ਼ਰੂਰ ਇਹਦੇ ਨਾਲ ਲਾਭ ਮਿਲੇਗਾ। ਤੇ ਇਹਨੂੰ ਆਪਦੇ ਫਰੈਂਡਾਂ ਨਾਲ, ਮਾਂ ਪਿਓ ਨਾਲ, ਦੋਸਤੋਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਧੰਨਵਾਦ।